ਇੱਕ ਐਮਐਲਏ ਸਾਹਿਬ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ, ਅਮਰਜੀਤ ਮਹਿਤਾ ਵੱਲੋਂ ਕਿਹਾ ਜਾ ਰਿਹਾ ਕਿ ਹੋਣਾ ਚਾਹੀਦਾ। ਜਿਹੜਾ ਵਿਵਾਦ ਆ, ਉਹ ਅਮਰਜੀਤ ਵਰਸਸ ਮਹਿਤਾ ਬਣਿਆ ਪਿਆ, ਕਿਵੇਂ ਦੇਖਦੇ ਹੋ?
ਨਹੀਂ, ਇਹ ਵਿਵਾਦ ਮਹਿਤਾ ਜਾਂ ਐਮਐਲਏ ਦੇ ਵਿੱਚ ਨਹੀਂ ਹੈਗਾ। ਦੇਖੋ, ਕੱਲ ਨੂੰ ਐਮਐਲਏ ਸਾਹਿਬ ਵੀ ਇਹ ਆ ਸਕਦੇ ਆ ਧਰਨੇ 'ਚ। ਸੋ ਮਹਿਤਾ ਸਾਹਿਬ ਵੀ ਮੇਰਾ ਖਿਆਲ ਇਸੇ ਕਰਕੇ ਆਏ ਸੀਗੇ ਵੀ ਤੁਹਾਡੀ ਗੱਲ ਰੱਖਾਂਗੇ, ਤਾਂ ਇੱਥੇ ਆਏ ਤਾਂ ਉਹ ਸਮਰਥਨ ਕਰਦੇ, ਉਹਨਾਂ ਨੇ ਲੋਕਾਂ ਦੀ ਗੱਲ ਸੁਣ ਲਈ। ਸ਼ਾਇਦ ਐਮਐਲਏ ਸਾਹਿਬ ਨੂੰ ਵੀ ਚਾਹੀਦਾ ਉਹ ਇਹਨਾਂ ਲੋਕਾਂ 'ਚ ਆਉਣ, ਕਿਉਂਕਿ ਅਸੀਂ ਵੀ ਚੁਣ ਕੇ ਉਹਨਾਂ ਨੂੰ ਉਸ ਗੱਦੀ ਤੇ ਬਹਾਇਆ ਹੋਇਆ, ਤਾਂ ਉਹ ਇੱਥੇ ਆਉਣ, ਲੋਕਾਂ ਦੀ ਗੱਲ ਸੁਣਨ। ਹੋ ਸਕਦਾ ਲੋਕਾਂ ਦੇ ਵਿਚਾਰ ਸੁਣ ਕੇ ਐਮਐਲਏ ਸਾਹਿਬ ਦੇ ਵੀ ਵਿਚਾਰ ਬਦਲ ਜਾਣ। ਸੋ ਹਰ ਨੁਮਾਇੰਦੇ ਨੂੰ ਆਉਣਾ ਚਾਹੀਦਾ। ਮੈਂ ਤਾਂ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ ਜਤਿੰਦਰ ਭੱਲਾ ਜੀ, ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਵੀ ਇੱਕ ਦਿਨ ਆ ਕੇ ਇਹਨਾਂ 'ਚ ਬੈਠ ਕੇ ਇਹਨਾਂ ਦੀ ਗੱਲ ਜ਼ਰੂਰ ਸੁਣਨ, ਕਿਉਂਕਿ ਜਿਹੜਾ ਉਹ ਬਟੂਆ ਸਰਕਾਰ ਨੇ ਦਿੱਤਾ ਹੋਇਆ, ਉਹ ਉਹਨਾਂ ਦੇ ਗੀਜੇ 'ਚ ਹੀ ਪਾਇਆ ਹੋਇਆ, ਜਿਹਦੇ 'ਚੋਂ ਪੈਸੇ ਲੱਗਣੇ ਆ, ਤਾਂ ਉਹਨਾਂ ਨੂੰ ਕਿਤੇ ਗਲਤ ਜਗ੍ਹਾ ਤੇ ਪੈਸੇ ਉਹ ਵਰਤੇ ਨਾ ਜਾਣ ਇੰਪਰੂਵਮੈਂਟ ਟਰਸਟ ਦੇ। ਇਸ ਕਰਕੇ ਹਰ ਇੱਕ ਲੀਡਰ ਨੂੰ ਆਉਣਾ ਚਾਹੀਦਾ। ਇਹ ਕਿਹੜਾ ਡਲੇ ਮਾਰਦੇ ਵਿਚਾਰੇ।